ਅੱਜ ਭੁਲਰ ਸਾਹਿਬ ਡੀਆਈਜੀ ਨੇ ਕਾਨੂੰਨ ਤੋੜਿਆ ਤੱਕ ਨਿਸ਼ਾਨ ਲਿੱਤੀ ਅੱਜ ਦੇਰ ਚਲਣ ਆ ਹੁੰਦਾ ਉਹਨਾਂ ਅਨੁਸਾਰ ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਐ ਭਾਵੇਂ ਉਹ ਅਫਸਰ ਆ ਜਾਂ ਭਾਵੇਂ ਕੋਈ ਵੀ ਐ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਤੁਸੀਂ ਇੰਨਾ ਝਾੜੂ ਵਾਲੇ ਦੇ ਲੀਡਰਾਂ ਦੇ ਗੱਲਾਂ ਚ ਨਾ ਆਇਓ ਕਿ ਇਹਨਾਂ ਦਾ 5-7 ਮਹੀਨੇ ਰਹਿ ਗਏ ਸਾਲੇ ਦੇ ਬਾਅਦ ਲੱਪਣੇ ਨਹੀਂ ਪੰਜਾਬ ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਚੇਪਰ ਮਾਰ ਕੇ ਉਹਨਾਂ ਨੂੰ ਬੁਲਾਉਣਾ ਐ ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਝਾੜੂ ਵਾਲਿਆਂ ਨੂੰ ਸਾਰੇ ਲੁਟੇਰੇ ਆਏ ਆ ਤੇ ਇੰਨਾਂ ਲੁਟੇਰਿਆਂ ਦੇ ਤੁਸੀਂ ਹੱਥ ਪਣ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗਿਓ ਆ ਕੰਮ ਅਕਸਾਂਦਾਰੀ ਮੈਂ ਫਿਰ ਵੀ ਬੇਨਤੀ ਕਰਦਾ ਐ ਕਿ ਤੁਸੀਂ ਇਹ ਜੇ ਕੰਮ ਛੱਡ ਦਿਓ ਬਾਕੀ ਮਲਾਜ਼ਮਾਂ ਨੂੰ ਵੀ ਕਹਿਣਾ ਇਹ ਕੰਮ ਛੱਡ ਦਿਓ ਕਿਉਂਕਿ ਆਹ ਉਹ ਲੋਕੜੀ ਆ ਜਿਹੜਾ ਤੁਹਾਨੂੰ ਥੋੜਾ ਸਾਥ ਦੇਣਗੇ ਅੰਦਰ ਤੁਹਾਨੂੰ ਫਸਾ ਕੇ ਭੱਜ ਜਾਣਾ ਤੇ ਨੁਕਸਾਨ ਬੰਦੇ ਦੇ ਕਰੀਅਰ ਦਾ ਹੋ ਜਾਂਦਾ ਸਾਡੇ 12000 ਕਰੋੜ ਰੁਪਇਆ ਫਲੱਡ ਰੀਲੀਫ ਡਿਜ਼ਾਸਟਰ ਰੀਲੀਫ ਮੈਨੇਜਮੈਂਟ ਫੰਡ ਉੰਦਰ ਇਹਨੂੰ ਕੀ ਹੱਥੀ ਲਾ ਸਕਦੇ ਇਹਨਾਂ ਨੇ ਕੀ ਕੀਤਾ ਇਹ ਨੇ ਗੰਦੇ ਬੰਦੇ ਐ ਸਾਡੇ 12000 ਕਰੋੜ ਰੁਪਇਆ ਕੱਢ ਕੇ ਵਾਪਸ ਗਏ 5000 ਕਰੋੜ ਤਾਂ ਇਕੱਲੇ ਆ ਜਿਹੜਾ ਇਸ਼ਤਿਹਾਰ ਲਾਉਂਦੇ ਨਾ ਤੁਸੀਂ ਹਿੰਦੁਸਤਾਨ ਦੇ ਕੋਨੇ ਚਲੇ ਜਾ ਢਾੜੂ ਵਾਲੇ ਦੇ ਆ ਭਗਵਾਨਤ ਮਾਨ ਦਾ ਫੋਟੋ ਹੀ ਹਰ ਸੜਕ ਦੇ ਹਰ ਇੱਕ ਜਿੱਥੇ ਵੀ ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚੁੱਕਦੇ ਇਹਨਾਂ ਨੇ ਹਜ਼ਾਰ ਕਰੋੜ ਰੁਪਏ ਐਂ ਕਰਕੇ ਸਾਰੇ ਕਾਲਾ ਮਲਾ ਕਰ ਗਏ ਤਾਈ ਉਹ ਜਵਾਨੀ ਨਹੀਂ ਦੇ ਰਹੇ ਦੇਖੋ ਐਡਾ ਵੱਡਾ ਪਾਪ ਐਡਾ ਵੱਡਾ ਗੁਨਾਹ ਕਰ ਰਹੇ ਆ 5 ਸਾਲ ਤੁਹਾਡੇ ਇਹਨਾਂ ਨੇ ਖਰਾਬ ਕਰਤੇ 5 ਸਾਲ ਕਾਂਗਰਸੀਆਂ ਨੇ ਕਰਤੇ ਤੁਸੀਂ ਕਿਤੇ ਬੈਠ ਕੇ ਸੋਚਿਆ ਕਿ ਸਹੀ ਹਮਦਰਦ ਕੌਣ ਆ ਆਪਣਾ ਕਿਹੜੀ ਪਾਰਟੀ ਆਪਣੀ ਹੈ ਕਿਹੜੀ ਪਰਾਈ ਹੈ ਕਿਹਨੇ ਸਾਨੂੰ ਕੁਝ ਦਿੱਤਾ ਜੇ ਤੁਸੀਂ ਸਹੀ ਦਿਲੋਂ ਸੋਚੋਗੇ ਨਾ ਤੁਹਾਡੀ ਆਪਣੀ ਖੇਤਰੀ ਪਾਰਟੀ ਕਾਲੀ ਦਲ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ ਇੱਕ ਪਾਰਟੀ ਵੀ ਨਹੀਂ ਕਰ ਸਕਦੀ ਜੋ ਕੁਝ ਵੀ ਕਿਸਾਨ ਨੂੰ ਸਹੂਲਤਾਂ ਮਿਲੀਆਂ ਸਾਰੀਆਂ ਹੀ 100% ਅਕਾਲੀ ਦਲ ਨੇ ਦਿੱਤੀਆਂ ਤੇ ਵੱਡੇ ਬਾਦਲ ਸਾਹਿਬ ਦੇ। ਭਾਵੇਂ ਥੋੜੇ ਬੰੰਗੀਆਂ ਦੇ ਬਿੱਲ ਮਾਫ ਕਰਨੇ ਆ, ਟੂਬਲ ਕਨੈਕਸ਼ਨ ਦੇਣੇ, ਭਾਵੇਂ ਖਾਲੇ ਬਣਾਉਣੇ, ਭਾਵੇਂ ਕੱਸੀਆਂ ਕੱਟਣੀਆਂ, ਭਾਵੇਂ ਮੰਡੀਆਂ ਬਣਾਉਣੀਆਂ, ਭਾਵੇਂ ਟਰੈਕਟਰ ਤੇ ਟੈਕਸ ਮਾਫ ਕਰਨਾ, ਉਵੇਂ ਗਰੀਬ ਜਨਤਾ ਵਾਸਤੇ ਆਟਾ ਦਾਲ ਛੱਕਰਨ ਪੈਨਸ਼ਨ, ਐਸ.ਸੀ. ਸਕਾਲਰਸ਼ਿਪ ਜਿੰਨੀਆਂ ਚੀਜ਼ਾਂ ਨੇ ਨਾਲਿਓ ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਤੇ ਅੱਜ ਸਾਰੀਆਂ ਗੁੰਦੀਆਂ ਫੁੰਦੀਆਂ ਕੋਈ ਪੁੱਛਦਾ ਨਹੀਂ ਕਿਸੇ। ਆਪਣੇ ਕੌਮ ਵਿੱਚ ਬਹੁਤ ਵੱਡੀ ਇੱਕ ਬਿਮਾਰੀ ਹੈ ਆਪਾਂ ਤਜਰਬੇ ਬڑے ਕਰਦੇ ਪਰ ਤਜਰਬੇ ਕਿੱਡਾ ਵੱਡਾ ਨੁਕਸਾਨ ਕਰ ਗਿਆ ਆਪਣਾ 10 ਸਾਲ ਪਿੱਛੇ ਹੋ ਗਏ ਅੱਜ ਜਿਹੜਾ ਸੜਕਾ ਬਣਾ ਕੇ ਗਿਆ ਸੀ ਮੈਂ ਅੰਮ੍ਰਿਤਸਰ ਖੈਰੀ ਦੇਖ ਲ ਤੁਹਾਡੇ ਨਾਲ ਹੈ ਕੁੱਟੀਆਂ ਪਈਆਂ ਜਿਹੜੇ ਮੋੜੇ ਹੋਏ ਹੋਏ ਪਏ ਦਰਬਾਰ ਸਾਹਿਬ ਦੇ ਸਾਹਮਣੇ ਮੈਂ ਕਿੰਨਾ ਸੋਹਣਾ ਬਣਾ ਕੇ ਗਿਆ ਸੀ ਗੰਦ ਪਿਆ ਪੂਰੇ ਪੰਜਾਬ ਵਿੱਚ ਉਦੋਂ ਹੀ ਇਟ ਲੱਗੀ ਆ ਜਦੋਂ ਆਪਣੀ ਸਰਕਾਰ ਸੀ ਉਹਦੇ ਬਾਅਦ ਨਹੀਂ ਲੱਗੀ ਨਾ ਲੱਗਣੀ ਕਿਉਂਕਿ ਸਾਡੇ ਵਾਸਤੇ ਆਕਾਲੀ ਦਲ ਵਾਸਤੇ ਆ ਘਰ ਉਹਨਾਂ ਵਾਸਤੇ ਗੈਸਟ ਹਾਊਸ ਹੈ ਕਿ ਦਿੱਲੀ ਆ ਗਏ ਗੈਸਟ ਹਾਊਸ ਰਹੇਗੇ ਜੇ 5 ਸਾਲ ਟੱਪ ਕੇ ਚੰਗੇ ਲੁੱਟ ਲਾ ਕੇ ਚੰਗਾ ਪੈਸਾ ਕਮਾ ਲਿਆ ਉਹ ਤਾਂ ਸੋਚਦੇ ਯਾਰ ਇੱਕ ਵਾਰ ਭਾਵੇਂ ਪੈਸਾ ਜਿੰਨਾ ਮਰਜ਼ੀ ਕਮਾ ਲਓ ਉਹ ਸੋਚਦੇ ਆ ਕਿ ਜਦੋਂ ਦੇਖਾ ਕਾਲੀ ਦਲ ਨੇ ਕੰਮ ਕੀਤੇ ਫਿਰ ਵੀ ਨਹੀਂ ਵੋਟਾਂ ਪਈਆਂ ਫਿਰ ਕੰਮ ਕਰਨ ਦਾ ਲੋੜ ਕੀ ਹੈ ਪੈਸੇ ਕਮਾਈਏ ਆ ਸੋਚ ਹੈ ਕਾਲੀ ਦਲ ਦੀ ਸੋਚ ਹੈ ਪੰਜਾਬ ਦੇ ਲੋਕ ਉਹ ਤੁਹਾਡੇ ਸਾਹਮਣੇ ਸਾਡੇ ਤੋਂ ਵੱਧ ਤਾਕਤ ਵੱਡੀ ਪਾਰਟੀ ਕਾਂਗਰਸ ਹੈ ਸਾਡੇ ਤੋਂ ਵੱਡੇ ਭਾਜਪਾ ਹੈ ਸਾਡੇ ਤੋਂ ਵੱਡਾ ਝਾੜੂ ਵਾਲਾ ਕੋਈ ਵੱਧ ਪਰ ਕਿਸੇ ਨੇ ਸੇਵਾ ਤੇ ਆਏ ਨਹੀਂ ਕਿਉਂਕਿ ਉਹਨਾਂ ਦਿਲ ਦੀ ਸੇਵਾ ਹੈ ਨਹੀਂ ਉਨਾ ਦੇ ਡਲਟਾ ਜੇਬਾਂ ਪੜਨਾ ਹੈ ਜੇਬ ਚ ਕੱਢਣਾ ਨਹੀਂ ਦੁਵਾਨੀ ਨਹੀਂ ਕੱਢਦੇ ਆਪਣੀ ਜੇਬ ਚ ਭਰ ਜਿੰਨਾ ਮਰਜ਼ੀ ਜੇਬ ਪਾ ਦਿਓ ਉਹਨਾਂ ਨੇ ਇਸ ਕਰਕੇ ਮੈਂ ਜਿਆਦਾ ਸਮਾਂ ਨਹੀਂ ਲਿਆ ਮੈਂ ਮਾਫੀ ਚਾਹਣਾ ਤੁਸੀਂ 12 ਵਜੇ ਬੈਠੇ ਹੋ ਪਰ ਮੈਂ ਵੀ ਰਾਤ ਨੂੰ 3 ਵਜੇ ਜਹਾਜ਼ ਤੇ ਲੈਂਡ ਕੀਤਾ ਦਿੱਲੀ 에ਰਪੋਰਟ 3 ਵਜੇ ਸਵੇਰੇ ਉਤੋਂ ਸਿੱਧਾ ਹੀ ਚੱਲਿਆ ਤੇ ਹੁੰਦਰ ਸਾਹਿਬ ਦੇ ਫਾਦਰ ਦਾ ਬ੍ਰਦਰ ਦੀ ਡੈਥ ਹੋ ਗਈ ਉੱਥੇ ਅਫਸੋਸ ਕਰਕੇ ਸਿੱਧਾ ਉੱਥੋਂ ਸਿੱਧਾ ਹੀ ਆ ਰਿਹਾ ਹਾਂ ਇਸ ਤੇ ਮੈਂ ਮੈਂ ਹਾਲੇ ਕੰਮਿੱਟੀਆਂ ਨਹੀਂ ਦੈਂਦੀਆਂ ਮੈਂ ਕਿਸੇ ਤਰ੍ਹਾਂ ਨਹੀਂ ਪੁੱਛਦਾ ਦੇਰ ਬਾਅਦ ਫਿਰ ਪ੍ਰੋਗਰਾਮ ਹੈ ਚਲੋ ਰਲ ਮਿਲ ਕੇ ਆਪਾਂ ਕੱਥੇ ਹੋ ਜਾਾਂਗੇ ਪਰ ਇੱਕ ਬੇਨਤੀ ਕਰਦਾ ਹੁਣ ਆ ਤਰੰਤਾਂਾਂ ਦੀ ਜੰਗ ਜਿੱਤਨੀ ਆਪਾਂ ਜੀ ਆਪਾਂ ਜਿੱਤ ਗਏ ਸੋ ਨਿਹਾਲ ਸਮਝ ਲਓ ਤੁਸੀਂ ਜਿੱਤ ਜੋ ਤਰੰਤਾਂਾਂ ਦੀ ਥੋੜੇ ਸਾਰਾਂ ਦੇ ਰਿਸ਼ਤੇਦਾਰੀਆਂ ਰੋਜ਼ਦਰੀਆਂ ਦੋਸਤ ਮਿੱਤਰ ਹੋਣੇ ਨਾਲ ਗਵਾਨ ਚ ਆ ਜਿੱਤ ਲਈਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਹਰ ਟਪਾ ਦੂੰ ਮੈਂ ਇਹ ਇਹ ਜਿੱਤਣ ਦੇ ਬਾਅਦ ਹੀ ਇੰਨਾ ਘਬਰਾਏ ਬੈਠੇ ਐ ਤੁਸੀਂ ਦੇਖ ਲਓ ਹੁਣ ਅਫਸਰਾਂ ਨੂੰ ਵਕਤਨ ਲੱਗੇ ਤੁਸੀਂ ਹੈਰਾਨ ਐਸਐਸਪੀ ਤਰਨ ਤਰਨ ਬੀਬੀ ਐ ਪਰ ਮੈਂ ਹੈਰਾਨ ਆ ਉਸ ਵੀ ਕੀਤੇ ਸ਼ਰਮ ਆ ਆਮ ਆਕੀ ਪਾਰਟੀ ਦਾ ਜਿੰਨੇ ਜਿਲੇ ਦਾ ਪ੍ਰਧਾਨ ਆ ਉਵੇਂ ਕੰਮ ਕਰ ਰਹੀ ਹੈ ਉਹਨਾਂ ਨੂੰ ਪਤਾ ਕਿ ਸਾਡੀ ਹੁਣ ਤਰਾਂ ਥੱਲੇ ਜ਼ਮੀਨ ਹਿੱਲ ਗਈ ਹੈ ਐਸੇ ਕੀ ਤਰੰਤਰ ਨੇ ਸਾਡੇ ਜਿੰਨੇ ਵੀ ਮੇਨ ਸਰਪੰਚ ਵਰਕਰ ਸਾਰਿਆਂ ਦੇ ਪੱਖੇ ਦੀ ਨਹੀਂ ਪਰਤੇ 50 ਪਰਚੇ ਕੱਲ ਕੱਟੇ ਇਹਨਾਂ ਨੇ ਇਹ ਨੂੰ ਸੱਚ 55 ਕਿਸਨ ਦੂਜੇ ਕੀ ਇਹਨਾਂ ਨੂੰ ਕਿਵੇਂ ਨੇ ਕਿ ਅੰਦਰ ਕਰਦੇ ਮੈਂ ਕਿਹਾ ਜਿੰਨੇ ਮਰਜੀ ਐ ਜਿੰਨੇ ਮੈਡਮ ਜਿੰਨੇ ਮਰਜੀ ਪੱਕੇ ਦੇ ਦਿਓ ਪਰ ਆ ਗੁਨਾਹ ਤੁਸੀਂ ਤੁਹਾਡੇ ਨਾਮ ਤੇ ਲਿਖਿਆ ਜਾਊਗਾ ਕਿਉਂਕਿ ਅਫਸਰ ਦਾ ਕੰਮ ਹੈ ਇਨਸਾਫ ਦੇਣਾ ਅਫਸਰ ਦਾ ਕੰਮ ਨਹੀਂ ਹੈ ਕਾਨੂੰਨ ਤੋੜਨਾ ਜੇ ਅਫਸਰ ਕਾਨੂੰਨ ਤੋੜੂਗਾ ਉਹਨੂੰ ਵੀ ਉਹੀ ਸਜ਼ਾ ਜੋ ਆਮ ਇਨ ਆਦਮੀ ਕਾਨੂੰਨ ਤੋੜਦਾ ਹੈ ਤੁਸੀਂ ਦੇਖ ਹੀ ਲਿਆ ਮੈਡਮ ਅੱਜ ਭੁੱਲਰ ਸਾਹਿਬ ਡੀਆਈਜੀ ਨੇ ਕਾਨੂੰਨ ਤੋੜਿਆ ਤਾਂ ਨਿਸ਼ਪੱਤ ਲਿੱਤੀ ਦੀ ਅੱਜ ਜੇਲ੍ਹ ਚ ਹਨ ਆ ਹੁੰਦਾ ਉਹਨਾਂ ਵਾਸਤੇ ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਆ ਭਾਵੇਂ ਉਹ ਅਫਸਰ ਆ ਜਾਂ ਭਾਵੇਂ ਕੋਈ ਵੀ ਆ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਤੁਸੀਂ ਇਹਨਾਂ ਝਾੜੂ ਵਾਲਿਆਂ ਦੇ ਲੀਡਰਾਂ ਦੇ ਗੱਲਾਂ 'ਚ ਨਾ ਆਇਓ ਕਿਉਂਕਿ ਇਹਨਾਂ ਦਾ ਪੰਜ-ਛਪ ਮਹੀਨੇ ਰਹਿ ਗਏ ਸਾਲੇ ਦੇ ਬਾਅਦ ਲੱਪਣੇ ਨਹੀਂ ਪੰਜਾਬ ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਛਿੱਤਰ ਮਾਰ ਕੇ ਉਹਨਾਂ ਨੂੰ ਬੁਲਾਉਣਾ ਹੈ ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਝਾੜੂ ਵਾਲਿਆਂ ਨੂੰ ਸਾਰੇ ਲੁਟੇਰੇ ਆਏ ਆ ਤੇ ਇਹਨਾਂ ਲੁਟੇਰਿਆਂ ਦੇ ਤੁਸੀਂ ਹੱਥ ਪਣ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗਿਓ ਆ ਕੰਮ ਆਫਸੰਡਰੀ ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਜੇ ਕੰਮ ਛੱਡ ਦਿਓ ਬਾਕੀ ਮਲਾਜ਼ਮਾਂ ਨੂੰ ਵੀ ਕਹਿਣਾ ਹੈ ਇਹ ਕੰਮ ਛੱਡ ਦਿਓ ਕਿਉਂਕਿ ਆਹ ਉਹ ਲੋਕ ਨਹੀਂ ਆ ਜਿਹੜਾ ਤੁਹਾਨੂੰ ਥੋੜਾ ਸਾਥ ਦੇਣਗੇ ਇਹਨਾਂ ਦਾ ਤੁਹਾਨੂੰ ਵਾਸਾ ਕੇ ਭੱਜ ਜਾਣਾ ਤੇ ਨੁਕਸਾਨ ਬੰਦੇ ਦੇ ਕਰੀਅਰ ਦਾ ਹੋ ਜਾਂਦਾ ਸੋ ਮੈਂ ਜਿਆਦਾ ਸਮਾਨ ਲੈਣ ਦਾ ਹੋਇਆ ਥੋੜਾ ਸਾਰਿਆਂ ਨੂੰ ਅੱਜ ਮੈਂ ਵਰਕ ਕਰਨ ਦਾ ਧੰਨਵਾਦ ਕਰਦਾ ਤੁਸੀਂ ਬਹੁਤ ਮਿਹਨਤ ਕੀਤੀ ਹਣਾ ਥੋੜਾ ਸਾਥ ਦਿੱਤਾ ਚੇਅਰਮੈਨ ਸਾਹਿਬ ਤੇ ਕਰਿਆ ਪਾਪਾ ਤੇ ਦੇ ਬਾਅਦ ਆਪਾਂ ਤੁਸੀਂ ਮੈਂ ਛੱਡੀ ਦੇਖ ਕੇ ਤੁਸੀਂ ਮੈਨੂੰ ਲੱਗਦਾ ਹੁਣ ਤਾਂ ਵਿਜਨ ਦਾ ਵੀ ਟਾਈਮ ਆ ਗਿਆ ਹੁਣ ਇੱਕ ਦੋ ਦਿਨਾਂ ਖਾਲ ਚੱਲੇ ਚੱਲ ਜਾਈਂਦਾ ਕਰੋ ਮੈਨੂੰ ਲੱਗਦਾ ਪਰਸੋਂ ਵੀ ਥੋੜੇ ਥੋੜੇ ਕੋਲੇ ਆ ਜਨਾ ਵੀ